ਮਾਮਲਾ ਜੇ ਫਿਲਹਾਲ ਸਮਝ ਲਈ ਹੋ ਰਿਹਾ ਹੈ। ਮੇਨਾ ਸਵੈਟਰ ਅਮਰੀਕ ਸਿੰਘ ਇੰਜਾਟਰਾ ਕੁਹੈਂਡਾ ਜਿਹੜੇ ਕੁਝ ਸ਼ਰਾਰਤੀਆਂ ਸਿਰ ਬੁਲਕ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਕੇ ਪਟਾਕੇ ਵੀ ਆਉਂਦੇ ਸੀ ਜ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾਂ ਪਟਾਕੇ ਮਾਂ ਮਾਰ ਕੇ ਉਹਨਾਂ ਦੇ ਸਲੈਂਸਰ ਲਾਏ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਕਿੰਨੇ ਕਿਸਮ ਦੇ ਸਲੈਂਸਰ ਨੇ ਇਹ ਕੋਈ ਦਸਕ ਸਲੈਂਸਰ ਉਤਾਰੇ ਆ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਹਾ ਮੋਟਰਸਾਈਕਲ ਮਿਲਦਾ ਉਹਨਾਂ ਸੀ ਨਾਲ ਇੰਪਾਉਂਡ ਵੀ ਕਰ ਰਹੇ ਆ ਤੇ ਨਾਲ ਹੀ ਉਹਦਾ ਸਿਲੰਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕਿਉਂਦਾ ਫਿਰ ਉਹਨੂੰ ਸਿਲੰਸਰ ਚੇਂਜ ਕਰਕੇ ਦੇ ਦੇ ਬਾਰ ਬਾਰ ਜੀ ਇਹ ਜੁਰਮ ਫਿਰ ਕਬੇ ਦੁਆਰਾ ਤੇ ਦੇਖੋ ਜਿੰਨੇ ਵਾਰੀ ਇਹ ਕਰੂਗਾ ਸੀ ਇਹਨੂੰ ਇੰਪਾਉਂਡ ਕਰੀ ਜਣਾਵਾਂਗੇ ਜੇ ਫਿਰ ਵੀ ਬਾਰ ਬਾਰ ਦੋ ਜਾਂ ਚਾਰ ਵਾਰੀ ਕਰੂਗਾ ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹ ਨੂੰ ਵੀ ਭੇਜਾਂਗੇ ਤੇ ਕਾਨੂੰਨਕਾਰੀ ਕਾਰਵਾਈ ਕੀਤੀ ਜਾਵੇਗੀ ਕਿ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਕਿ ਜ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਦਿਓ ਪਰੰਤੂ ਉਹਦੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਇਹ ਬੱਚਾ ਕੋਈ ਚੇਤਨਾ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ ਉਹਦੀ ਆਵਾਜ਼ ਤੋਂ ਬੜ ਵਰਕ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ ਹਾਂ ਲਗਾਤਾਰ ਚੈਕਿੰਗ ਕੀਤੀ ਜਾਵੇ ਇਹ ਬਿਲਕੁਲ ਕੰਟੀਨਿਊ ਜਾਰੀ ਰੋਗ ਚੱਲਦਾ ਮਾਮਲਾ ਜੇ ਫਿਰ ਸਮਝ ਲਈ ਹੋਰ ਦੇਖਣਾ ਪਵੇਗਾ ਮੇਨਾ ਸਵੈਂਟ ਸਵੈਟਰ ਅਮਰੀਕ ਸਿੰਘ ਇੰਚਾਟਰਾ ਕੁਹੈਂਡਾ ਜਿਹੜੇ ਕੁਝ ਸ਼ਰਾਰਤੀਆਂ ਸਿਰ ਬੁਲਕ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਕੇ ਪਟਾਕੇ ਵੀ ਆਉਂਦੇ ਸੀ ਜ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾਂ ਪਟਾਕੇ ਮਾਂ ਮਾਰ ਕੇ ਉਹਨਾਂ ਦੇ ਸਲੈਂਸਰ ਲਾਏ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਕਿੰਨੇ ਕਿਸਮ ਦੇ ਸਲੈਂਸਰ ਨੇ ਇਹ ਕੋਈ ਦਸਤ ਸਲੈਂਸਰ ਉਤਾਰੇ ਆ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਹਾ ਮੋਟਰਸਾਈਕਲ ਮਿਲਦਾ ਉਹਨਾਂ ਸੀ ਨਾਲ ਇੰਪਾਉਂਡ ਵੀ ਕਰ ਰਹੇ ਆ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕਿਉਂਦਾ ਫਿਰ ਉਹਨੂੰ ਸਲੈਂਸਰ ਚੇਂਜ ਕਰਕੇ ਦੇ ਦੇ ਬਾਰ ਬਾਰ ਜੀ ਇਹ ਜੁਰਮ ਖੇਡ ਚਾਵੇ ਦੁਆਰਾ ਤੇ ਦੇਖੋ ਜਿੰਨੇ ਵਾਰੀ ਇਹ ਕਰੂਗਾ ਸੀ ਇਹਨੂੰ ਇੰਪਾਉਂਡ ਕਰੀ ਜਰਾ ਮੰਗੇ ਜੇ ਫਿਰ ਵੀ ਬਾਰ ਬਾਰ 2 ਜਾਂ 4 ਵਾਰੀ ਕਰੂਗਾ ਉਹਦੇ ਖਲਾਫ ਜੀ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ ਤੇ ਕਾਨੂੰਨ ਕਾਰਵਾਈ ਕੀਤੀ ਜਾਵੇ ਕਿ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰ ਤੇ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਕਿ ਜਿਹੜੇ ਆ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਦਿਓ ਪਰੰਤੂ ਉਹ ਤੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਇਹ ਬੱਚਾ ਕੋਈ ਚੇਤਨਾ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ ਉਹਦੀ ਆਵਾਜ਼ ਤੇ ਬਹੁਤ ਹਰਕ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ ਹਾਂ ਲਗਾਤਾਰ ਚੈਕਿੰਗ ਕੀਤੀ ਜਾਂਦੀ ਇਹ ਬਿਲਕੁਲ ਕੰਟੀਨਿਊ ਜਾਰੀ ਰੋਗ ਚੱਲਦਾ